ਕੱਲ ਲੱਗਾ ਬੁਲਬੁਲੇ ਫੁਲਾਉਣ ਉਹਦੇ ਬਰਥਡੇ ਤੇ ਆ ਕੇ।
ਖਾਣ ਪੀਣ ਨੂੰ ਇਹ ਤੇ ਵਧੀਆ ਮਿਲਦਾ ਵੈਜ ਨਾਨ।
ਉਹ ਮੁੰਡਾ ਆਇਆ ਸਾਡਾ ਕੰਮ ਤੋਂ। ਕਿਵੇਂ ਆ ਕੰਮ ਕਰਨੇ?
ਨਾਨ ਵੈਜ
ਘੈਂਟ ਆ? ਔਖਾ ਤਾਂ ਨਹੀਂ?
ਉਹ ਟਿੱਕੀ ਜਿਹੀ ਹੁੰਦੀ ਆ ਉਹਦੀ ਦੂਜੀ ਵਾਲੀ।
ਅੱਜ ਇਹ ਬਰਥਡੇ ਕਰਕੇ ਟਾਈਮ ਨਾਲ ਆ ਗਿਆ। ਅੱਗੇ ਕਿੰਨੇ ਵਜੇ ਆ ਜਾਂਦੇ ਹੋ? 3 ਵਜੇ?
ਹੋਰ ਬਹੁਤ।
ਆ ਸਾਡਾ ਮੁੰਡਾ ਵਿਹਲਾ ਬੈਠਾ ਸਾਨੂੰ ਨਹੀਂ ਲੱਗਾ।
ਤੂੰ ਹੋਰ।
ਮੈਂ ਲਾਉਂਦੀ ਹਾਂ ਰੋਟੀ ਇਹਨਾਂ ਵਾਸਤੇ, ਰੋਟੀ ਲਾ ਕੇ ਫੇਰ ਅਸੀਂ ਕੱਟਾਂਗੇ ਕੇਕ ਕੂਕ।
ਗਿੱਲਾ ਹੋਇਆ।
ਕਰੀਮਾਂ ਵੀ ਇੰਨੀਆਂ, ਪੁਦੀਨੇ ਦੀ ਚਟਨੀ।
ਚਲ ਤੁਸੀਂ ਵੀ ਖਾਓ ਰੋਟੀ।
ਦੋ ਵੱਧ। ਮੈਂ ਚਾਹ ਪੀ ਲੂੰ।
ਆਹ ਦੇ ਮੈਂ ਹੁਣੇ ਸਾਈਡ ਤੇ ਕੀਤੀ ਆ ਕਾਲੇ ਰੰਗ।
ਭੁੱਖ ਹੀ ਲੱਗੀ।
ਨਹੀਂ, ਇਹ ਐ ਥੋੜਾ ਲੱਗਦਾ ਸੀ ਯਾਰ। ਇਹ ਐ ਨਾ।
ਇੱਧਰ ਲੱਗੇ ਮੁੰਡੇ ਬੁਲਬੁਲੇ ਲਾਉਣ ਗੁਬਾਰੇ। ਇੱਧਰ ਕੀ ਹੋ ਰਿਹਾ?
ਚਾਉ।
ਚਾਹ, ਇੱਧਰ ਚਾਹ ਧਰੀ ਆ ਰਹੀ, ਹਲਵਾਈ ਆ ਰਿਹਾ। ਕੱਲੀ ਚਾਹ ਹੀ, ਨਾਲ ਹੋਰ ਕੀ ਆ?
ਮੱਠੀਆਂ ਹੈਗੀਆਂ ਨੇ, ਟੇਬਲ ਤੇ ਰੱਖ ਲਈਆਂ ਹੋਈਆਂ।
ਇੱਧਰ ਆਪਾਂ ਹਜੇ ਨੀਚੇ ਆ। ਕੱਪੜੇ ਪਾਓ, ਤਿਆਰ ਤਿਰ ਹੋ।
ਨਹੀਂ
ਅਸੀਂ ਵੀ ਆ ਤਾਂ ਬਣਿਆ ਪਾਸਪੋਰਟ ਤੇਰਾ। ਕੋਈ ਵੀ ਪੀ ਲਾ ਤੂੰ ਵੀ ਚਾਹ।
ਰਿਹਾ ਹੀ ਉੱਥੇ।
ਰਿਹਾ ਹੀ ਇੱਥੇ ਆ।
ਆਵੇ ਪਿੰਡ ਤੱਕ।
ਮੁੰਡਿਓ, ਉੱਠ ਖੜੋ। ਕਿੱਧਰ ਗਏ ਜੋ? ਸ਼ਾਨੂ ਗਿਆ ਕਹਿੰਦੇ? ਸ਼ਾਨੂ ਗਿਆ? ਆ ਜਾ, ਆ ਜਾ। ਇੱਕ ਬੰਦਾ ਸਾਡਾ ਜਿੰਨਾ ਹੀ ਜਾਂਦਾ।
ਮੇਰਾ ਆਧਾਰ ਕਾਰਡ ਬੀਬੀ ਦੇ ਘਰ ਦਾ ਬਣੂਗਾ।
ਬੀਬੀ ਦੇ। ਓਏ, ਤੇਰੀ ਅਸਲੀ ਬੀਬੀ ਆ।
ਲੱਗੀ ਪਈ ਲਗਾ।
Happy birthday.
Plastic ਨਹੀਂ ਨਾ, ਪਲਾਸਟਿਕ ਨਹੀਂ ਖਾਇਆ ਜਾਂਦਾ।
ਨੌਨ ਮਾਂਜਾ ਪਲਾਸਟਿਕ ਆ।
ਪੂਰੀ ਟਾਈਮ ਹੁੰਦੀ ਹੈ। ਮਾਸੜ ਨੂੰ ਬਹੁਤ ਆਉਂਦੀ ਹੈ।
ਉਹਨੂੰ ਬਹੁਤ ਹੁੰਦੀ ਹੈ।
ਵਲੌਗ 'ਚ ਆਪਣੀ ਕਿਹੜੀ ਡਿਸਕਸ ਚੱਲੀ ਜਾਂਦੀ?
ਮਾਮੀ ਨੇ ਆਵਾਜ਼ ਕੱਟਣੀ।
ਪੰਜ ਪੰਜ ਸੌ ਦੋ ਵੀ ਸਾਰੇ ਜਾਣੇ ਨੂੰ 5-500 ਯੂਰੋ ਦੇਣ ਲੱਗੇ ਸੀ। ਖੁਸ਼ੀ ਚ ਲੈ ਕੇ
ਬਾਕੀ ਯੂਰੋ ਓਏ।
ਤੇ ਯੂਰੋ ਹੀ ਆ। ਹੁਣ ਉਹ ਤੁਸੀਂ ਜਿੱਥੇ
ਮੈਂ ਤਾਂ ਰੁਪਏ ਲੱਗਦੇ।
ਨਹੀਂ, ਮੇਰੇ ਤਾਂ ਜ਼ਿਆਦੇ ਬਣਦੇ ਆ ਜੀ।
ਜ਼ਿਆਦਾ ਵੀ ਤੇਰੇ।
ਕੈਮਰਾਮੈਨ ਆ।
ਓ ਏ ਮਾਮਾ, ਹਾਂ, ਨਾ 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 ਨਾ।
ਠੀਕ।
ਇੱਕ ਤਾਂ ਕੈਮਰੇ ਖਰਾਬ, ਬਾਅਦ ਚ ਕਰ ਲੈ।
ਆ 2000 ਮੇਰਾ ਜਮਾ ਕਰਦਾ ਫਿਰ।
ਕਾਪੀ ਹੈ।
ਗੁਰਪ੍ਰੀਤ ਦੇ 2000 ਜਮਾ ਕਰਾਤਾ, ਨੋਟ ਕਰ ਲਓ ਮੈਂ ਕਾਪੀ।
ਸਹੀ ਗੱਲ।
ਚਲੋ।
ਇੰਨੇ ਪੀਸ।
ਚਲੋ।
ਆਹ ਤਾਂ ਇੱਕ ਹੋਰ ਪਕੜ ਲੈਣਾ ਸੀ।
ਲਿਆ।
ਕਹਾਣੀ ਹੁੰਦਾ ਬਸ ਇਨੀ ਕਲਾਸ।
ਹਾਂਜੀ।
ਹੈਪੀ ਬਰਥਡੇ।
ਨਾ, ਚਮਚਾ ਨੇੜੇ ਕਰੋ ਮੂੰਹ ਦੇ।
ਸੈਟ ਉੱਠ ਤਾਂ ਦਵਾ।
ਚਾਕੂ।
ਹੁਣ ਖਾਲੀ ਚਮਚਾ।
ਓਕੇ।
ਖਾਣਾ ਚਾਹੁੰਦਾ?
ਲੈ।
ਹਾਂ, ਮੇਰੀ ਵਾਰੀ।
ਆਹ ਤਾਂ ਪੰਡ ਜੀ ਲੜਨ ਦਾ ਸੀ ਮੇਰੇ ਹਿਸਾਬ ਨਾਲ।
ਚਲੋ।
ਉਹ ਆ ਕਲੋਜ਼ ਹੋ ਗਈ।
ਆ ਵੀ ਖਾ ਗਈ, ਆਪ ਖਾ ਗਈ।
ਕਲੋ ਕਰਦੀ ਮੈਂ ਕਦੋਂ। ਚੱਲ ਹੁਣ।
ਆ ਰਾਜਸਥਾਨੀ ਫੋਨ ਤੇ
ਮੁੜ ਕੇ
ਇਹ ਸਾਇਲੈਂਟ।
ਫੋਨ ਹੀ ਲਾਈ ਜਾਂਦੇ ਪਤੰਦਰ ਵੀ, ਇੱਕ ਵਾਰੀ ਨਹੀਂ ਚੱਕਿਆ।
ਕੌਣ?
ਮੜਾ ਰੱਜ ਕੇ ਪਤਾ ਨਹੀਂ ਕਾਹਤੋਂ ਫੋਨ ਲਾਈ ਜਾਂਦੇ ਸਾਰੇ ਹੀ।
ਕੌਣ?
ਚਾਬੀ ਤਾਂ ਨਹੀਂ ਇਹਨਾਂ ਕੋਲ?
ਕੌਣ?
ਰਾਜਸਥਾਨੀਆਂ ਦੇ ਫੋਨ ਆਈ ਜਾਂਦੇ।
ਉਹ ਫਿਰ ਸਾਈਕਲ ਭਾਲਦੇ ਹੋਣੇ ਆ।
ਉਹਨਾਂ ਨੇ ਕਿੱਥੇ ਜਾਣਾ ਇਸ ਵੇਲੇ?
ਮੈਂ ਤਾਂ ਚਾਬੀਆਂ ਕੇ ਇਹੀ ਚੱਲਿਆ ਐਰੋਸਪੇਸ।
ਹਾਂ।
ਚਲ ਆਓ ਤੁਸੀਂ ਬਾਹਰ।
ਤਾਂ ਸਾਨੂੰ ਪਤਾ ਸਾਈਕਲ ਕੋਲ ਲੈ ਕੇ ਗਏ।
ਆ ਜਾ।
ਚੱਲ ਤੁਸੀਂ ਮੈਂ ਜੀ ਬਣਾ ਲਓ ਵੀਡੀਓ ਤੇ ਉਹ ਇੱਕ ਦੋ ਕਹਿੰਦੇ ਚੱਲ ਪੁੱਤ।
ਯੋ ਯੋ ਕੰਮ ਫਾਸਟ।
ਕਿਉਂ ਮਾਰਿਆ ਤੇਰੇ ਵੀ ਚੰਦ।
ਮੇਰਾ ਤਾਂ ਹੁਣ ਜਾ
ਯੋ ਯੋ ਕੰਮ ਫਾਸਟ।
ਲੈ ਪੈਸੇ ਤਾਂ ਕੱਢ ਕੁੜੀ ਨੂੰ ਫੜ।
ਆ ਗਈ।
ਉੱਠ ਖੜੇ ਦੀ।
ਆਇਆ ਭੇਜਮ ਨਹੀਂ।
ਆਹੋ, ਉਹਦਾ ਅੰਦਰੋਂ ਕੱਢ ਲਿਓ, ਫਿਰ ਚੱਲ ਬਾਅਦ ਚ ਦੇ ਦੇ।
ਕੈਮਰਾਮੈਨ ਕਿੱਥੇ ਪਏ?
ਮੈਥੋਂ ਲੈ ਲਓ।
ਕਹਿੰਦੇ ਬੈਠ ਜਾ ਉਹਦੇ ਨਾਲ।
ਕਰਨੇ ਬੈਠ ਤਾਂ
ਤੇ ਘਰ ਮੇਰੀ ਫੋਟੋ ਮੈਂ ਫੋਨ ਫੜ ਲਿਆ, ਮੇਰੇ ਮੋਹ ਤੂੰ ਵੀ ਚੱਲ।
ਬੈਠ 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 ਬੈਠ।
Grazie.
ਚੱਕ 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 ਪੰਜ,
ਇੰਨੇ ਤੁਸੀਂ ਦੋਨੇ ਹੀ।
ਕੋਈ ਗੱਲ ਨਹੀਂ।
Yo,
ਮਾਸਟਰ ਸਭ ਤੋਂ ਵੱਧ।
ਇੱਧਰ ਚੱਕ 500।
this is unfair.
ਆਹ ਬਾਬਾ ਮੈਨੂੰ ਅੱਧੇ ਦੇ ਦੇ।
ਚੱਲ ਵੀ ਲਓ।
ਬ੍ਰੈਡ ਇੱਕ ਦੀ।
ਦੇ ਨਾ ਦੇ ਦੇ।
ਬਾਬਾ ਤੂੰ ਫੋਨ ਫੜ ਲੈ ਫਿਰ ਅਨਮੋਲ ਤੇ ਕੱਲ ਨੂੰ।
ਖਾਣਾ ਨਹੀਂ ਮੈਂ ਫੋਨ ਕਰੂੰਗਾ।
ਵਾਲਾ ਇੰਨਾ।
ਫੇਰ ਫੇਰ ਹੀ ਪਤਾ ਲੱਗੂ ਖਾਦਾ ਹੈ। ਛੋਟੇ ਚਮਚੇ ਜਵਾਕ ਨਹੀਂ ਸੋਚੀ ਸਾਰਾ ਖਾਣਾ।
ਨਾ,
ਹਾਂ।
ਵਧੀਆ ਹੀ ਆ।
ਓਕੇ।
ਰਾਜੀ ਮੈਂ ਖਾਊ।
ਫੋਟੋ ਖਾ ਲੈ।
ਆ ਗਈ।
ਫੋਟੋ ਖਿੱਚ ਕੇ ਤੇਰੀ।
ਆਹ ਫੋਟੋਗ੍ਰਾਫਰ ਇੱਧਰ ਨੇ। ਲਿਆਓ, ਆਨਲਾਈਨ ਕਰਨੀ ਆ।
ਆਨਲਾਈਨ ਕਰ, ਸੌਖਾ ਕੰਮ।
ਉਹ ਲੱਗਦਾ ਨਹੀਂ ਕਿ ਇਹਦੇ
ਤੇ
ਬ్రో।
ਪੱਟ ਪਏ ਆ, ਪਹਿਲਾਂ ਹੀ ਰੱਖ ਗਈ 10 ਮਿੰਟ ਪਿਆ।
ਕਰੋਨਾ ਪੈਸੇ।
ਆ ਛੋਟੇ ਜਿਹਾ ਫੜ ਲੱਤਾ, ਮੇਰੇ ਵਾਲੇ ਮਿਲੇ ਨਹੀਂ,
ਬ੍ਰਦਰ ਆ ਕੀ ਹੈ?
ਲਿਆਓ ਬੂਟੇ ਪੱਟ ਕੇ ਇੱਥੇ ਲਵਾ ਦਈਏ, ਇੱਥੇ।
ਮੇਰੇ ਵਾਲੇ ਮਿਲੇ ਨਹੀਂ
ਚਲੋ ਅਨਮੋਲ ਦਾ ਫੜ ਸਭ ਫੋਨ ਤੇ ਅਨਮੋਲ ਤੇ ਕਰ ਜਾਂਦੇ। ਫੋਨ ਫੜ ਲਾ ਅਨਮੋਲ ਦਾ।
ਹੂੰ।
ਚੱਲ ਚੱਕ
ਚੱਲ ਜੋ।
ਚੱਲ ਫੜ ਵੀ।
ਕੋਈ ਤਾਂ ਜੋ ਤੂੰ ਚੱਲ।
ਵੀਡੀਓ ਚੱਲਦੀ ਆ।
ਛੇ ਵਾਲੀ ਤੇ ਜਾਓ ਜੋ।
ਇਹ ਪੁੱਤ ਇੱਥੋਂ ਨੂੰ ਸਿਸਟਮ ਹੈ ਨਹੀਂ ਗਾ, ਮੈਂ ਤਾਂ ਦੇਖਿਆ ਮੇਰੇ ਕੋਲ 2:10 ਤੇ ਉਹ 2:30 ਵਜੇ ਆਈ ਉਹ।
ਨਾ, ਮੈਂ ਛੱਡਾਂਗੀ ਗੱਡੀ ਤੇ।
ਅਸੀਂ ਛੱਡ ਪਰ ਤੁਸੀਂ ਇਹਨਾਂ ਨੇ ਜਾਣਾ ਹੁਣ, ਪਹਿਲਾਂ ਪਾਪਾ ਨੂੰ ਛੱਡ ਕੇ ਆਪਾਂ ਛੱਡ ਜਾਵਾਂਗੇ ਪਾਪਾ।
ਰਹਿਣ ਦੋ ਤੁਸੀਂ, ਰਹਿਣ ਦੇ।
ਕੋਈ ਹਾਲ ਨਹੀਂ।
ਜਾਨੂ ਨਾ ਕਿਆ।
ਸਾਨੂੰ ਤੂੰ ਵੀ ਮਨਾ ਹੀ ਲੈ ਲੱਗਦੇ ਹੱਥ ਨੂੰ, ਮੈਂ ਤਾਂ ਕਹਿੰਦਾ।
ਮਾਮਾ ਕੰਮ ਦਾ ਮੈਂ ਦੋਨੇ ਇਕੱਠੇ ਉਧਰ ਕਰਕੇ ਆਏ ਸੀਗੇ, ਉਹ ਇਕੱਠੇ ਦਵਾਈ ਦੇ ਦਿੱਤੇ ਸੀ ਨਾ, ਉਹਨੂੰ ਕਹਿੰਦਾ ਬਾਤ ਗਈ।
ਪੁਰਾਣੀ ਗੱਲ ਨਹੀਂ ਸੀ।
ਉਹਦਾ ਹੱਸਿਆ ਨਹੀਂ। ਰਹਿਣ ਦੇ ਅਨਮੋਲ, ਰਹਿਣ ਦੇ, ਰਹਿਣ ਦੇ। ਨਹੀਂ, ਨਹੀਂ, ਨਹੀਂ।
ਉਹ ਥੋੜੇ ਦੇ।
ਥੋੜੇ ਦੇ ਦੇ ਕੋਈ ਨਾ। 10 ਦੇ ਦੇ।
10 ਦੇ ਦੇ।
20 ਦੇ ਦੇ ਚੱਲ।
20 ਦੇ ਦੇ। ਉਹਦੇ ਫੋਨ।
ਹਾਂ, ਥੋੜੇ ਦੇ ਦੇ।
ਆ ਫੋਨ ਤੇਰਾ ਵੀ।
Thank you.
ਪਾਪਾ ਤੇ ਮੰਮਾ ਨੇ ਦੱਸਿਆ।
ਤੇ ਉਹ ਤੈਨੂੰ ਕੰਮ ਕਿਹਾ ਸੀ, ਉਹ ਬੜਾ ਤੂੰ ਪੁੱਛ ਕੇ ਦੱਸਿਆ ਮੈਨੂੰ। ਉਹ ਤਾਂ ਹੋ ਗਿਆ ਕਰੋ।
ਉਧਰ ਫੋਕਸ ਕਰੋ, ਉਹ ਰਹਿ ਗਿਆ।
ਇਹ ਬੜਾ ਬੋਕਸ ਕਰ ਗਿਆ।
ਚਲੋ ਆ ਜਾਓ ਤੁਸੀਂ ਪਧਾਰੋ। ਚਲੋ।
ਚੱਲ।
ਕਰੋ ਫਿਰ ਦੇਵ ਜੀ।
ਕੋਣ ਕੌਣ ਸੀ?
ਇਹ ਵੀ ਬਲੌਗ।
ਉਹ ਆ ਕੇ ਮੈਂ ਦੱਸੂ ਤੈਨੂੰ।
ਦੀਦੀ ਗੁੱਸੇ ਹੋ ਕੇ।
ਕਿੰਨੇ ਦਿੱਤੇ ਹਲੇ?
ਕੁਛ ਵੀ ਨਹੀਂ, ਅੱਧ ਬਾਅਦ ਮੈਂ ਦੇ ਦੇ ਦੇ।
ਕੁੜੀ ਇਹਦੇ ਵਾਸਤੇ ਸਪੈਸ਼ਲ।
10 ਵੀ ਦੇ ਦੂੰ।
ਜਾਂ ਦੇ।
ਮੈਂ ਨਹੀਂ ਦੇਣੀ।
ਜਿੰਨੇ ਵੀ ਦੇਣੇ ਆ।
ਲੈ ਲਾਲਚ ਕਰੀ ਜਾਂਦੀ ਹੈ।
ਇੱਧਰ ਰੱਖਿਓ।
ਓਕੇ।
ਆ ਲੈ ਫਿਰ।